ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਅਸੀਂ ਗੱਲ ਪਿੰਡਾਂ ਦੀ ਕਰਾਂਗੇ, ਆਮ ਲੋਕਾਂ ਦੀ ਕਰਾਂਗੇ ਤੇ ਆਮ ਲੋਕਾਂ ਦੇ ਵਿੱਚ ਬੈਠ ਕੇ ਕਰਾਂਗੇ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾ ਦਿੱਤੀਆਂ ਜਾਣ ਕਿ ਬਜ਼ੁਰਗ ਬੈਠੇ ਨੇ, ਤਾਸ਼ ਖੇਡਦੇ ਨੇ, ਉਹਨਾਂ ਦੇ ਨਾਲ ਆਪਾਂ ਪੁਰਾਣਾ ਪਿਛੋਕੜ, ਆਪਣਾ ਪੰਜਾਬੀ ਸੱਭਿਆਚਾਰ ਦੀ ਗੱਲਬਾਤ ਕਰਾਂਗੇ। ਬੈਠਦੇ ਹਾਂ ਆਪਾਂ ਵਿੱਚ। ਬਾਪੂ ਜੀ, ਪੈਰ ਝਾੜ ਲਈਏ, ਫਿਰ ਬੈਠ ਗਏ ਹਾਂ ਜੀ ਇੱਥੇ। ਗੱਲਬਾਤ ਕਰਦੇ ਹਾਂ। ਬਜ਼ੁਰਗ ਇਸ ਟਾਈਮ ਸਾਡੇ ਨਾਲ ਮੌਜੂਦ ਨੇ। ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਠੀਕ ਠਾਕ, ਬਹੁਤ ਵਧੀਆ ਜੀ।
ਕਿਵੇਂ ਹੋ ਫਿਰ? ਇੱਥੇ ਆ ਜਾਂਦੇ ਹੋ, ਤਾਸ਼ ਖੇਡਦੇ ਹੋ ਜੀ?
ਹਾਂ, ਤਾਸ਼ ਖੇਡਦੇ ਜੀ ਇੱਥੇ, ਫਿਰ ਟਾਈਮ ਪਾਸ ਕਰੀਦਾ ਜੀ।
ਹੂੰ
ਕਰਦੇ ਆ, ਝਾੜਾ ਟੁੱਟ ਜਾਂਦਾ ਵਧੀਆ।
ਹੂੰ
ਹਾਂਜੀ, ਅਤੇ ਖੇਡ ਲਈਦਾ, ਸਾਰੇ ਆ ਜਾਂਦੇ ਜਿੰਨੇ ਵਿਹਲੇ ਹੁੰਦੇ ਆ। ਫਿਰ ਦੱਸੋ ਅੱਗੇ।
ਕਿੰਨੀ ਉਮਰ ਹੋ ਗਈ ਬਾਪੂ ਜੀ?
65 ਸਾਲ ਜੀ।
ਬਾਪੂ ਜੀ, ਅੱਜ ਘਰਾਂ ਦੇ ਘਰ ਆ ਜਿਹੜੇ ਖਾਲੀ ਹੁੰਦੇ ਜਾ ਰਹੇ ਆ। ਤੁਹਾਡੇ ਪਿੰਡ ਦੇ ਵਿੱਚ ਵੀ ਜਿਹੜੇ, ਮਤਲਬ ਕਿ ਗੱਲ ਕਰੀਏ ਆਪਾਂ ਹੋਣ ਵਾਲੀ ਨੌਜਵਾਨੀ ਦੀ, ਨਵੀਂ ਜਨਰੇਸ਼ਨ ਦੀ, ਕਿ ਹਰ ਪਰਿਵਾਰ ਜਿਹੜਾ ਖਾਲੀ ਹੁੰਦਾ ਜਾ ਰਿਹਾ, ਚਾਹੇ ਉਹਦੇ ਕੋਲ ਇੱਕ ਕਿੱਲਾ ਪੈਲੀ ਦਾ ਤੇ ਚਾਹੇ ਉਹਦੇ ਕੋਲ ਪੈਲੀ ਅੱਧਾ ਕਿੱਲਾ, ਉਹ ਵੇਚ ਕੇ ਵੀ ਕੈਨੇਡਾ, ਅਮਰੀਕਾ, ਕਿਤੇ ਵੀ ਜਾਣਾ, ਬਾਹਰ ਨੂੰ ਜਾਣ ਦੇ ਵੱਲ ਕੂਚ ਕਰ ਰਿਹਾ, ਪੰਜਾਬ ਛੱਡ ਰਿਹਾ।
ਹਾਂ, ਜਨਰੇਸ਼ਨ।
ਕੀ ਲੱਗਦਾ ਤੁਹਾਨੂੰ?
ਐਂ ਗੱਲ ਹੈ ਜੀ, ਫਿਰ ਇੱਥੇ ਤਾਂ ਨੌਕਰੀਆਂ ਨਹੀਂ ਮਿਲਣੀਆਂ। ਗੱਲ ਤੇ ਨੌਕਰੀ ਜਨਰੇਸ਼ਨ ਹੈ ਜਿਹੜੀ ਤਾਂ ਹੀ ਉਹ ਜਾ ਰਹੀ ਹੈ ਵੀ ਉੱਥੇ ਇੱਥੋਂ ਨਾਲ ਸਹੂਲਤ, ਇੱਥੇ ਡਾਕੇ ਚੋਰੀਆਂ ਸਾਰਾ ਕੁਝ ਦਿਨ ਰਾਤ ਉੱਤੇ, ਇਹ ਨਹੀਂ ਪਤਾ ਉੱਥੋਂ ਤੱਕ ਜਾਂਦੇ ਅੱਡੇ ਤਾਈਂ ਕੀ ਹੋ ਜਾਣਾ ਕੀ ਨਹੀਂ।
ਹੂੰ
ਤੇਰਾ ਜਿਹੜਾ ਕੋਲ ਜੇਬ 'ਚ ਹੈਗਾ ਦੇ ਦੇ, ਸਾਰਾ ਕੁਛ ਖੋਲ੍ਹ ਲਾ, ਫੜਾ ਜਾ। ਇਹ ਫਿਰ ਜਨਰੇਸ਼ਨ ਸੋਚਦੀ ਹੈ ਵੀ ਇੱਥੇ ਕੋਈ ਪੱਲੇ ਨਹੀਂ ਕੋਈ ਪੈਂਦਾ, ਨਾ ਪੜ੍ਹਾਈ ਪੱਖੋਂ ਨਾ ਕਿਸੇ ਜੇ ਵਿੱਦਿਆ ਪੱਖੋਂ, ਆਪਾਂ ਬਾਹਰ ਜਾ ਵੜਨੇ, ਹੋਰ ਕੋਈ ਉੱਧਰ ਤੇ ਕੋਈ ਬਣੂ ਤਾਂ ਸਹੀ, ਕੋਈ ਵੱਟਿਆ ਤਾਂ ਜਾਊਗਾ।
ਹੂੰ
ਇਹ ਹੁੰਦੇ ਜੀ ਗੱਲ, ਇਹ ਤਾਂ ਗਏ ਵਿਚਾਰੇ ਵੀ ਜੀਅ ਤਾਂ ਨਹੀਂ ਕਰਦਾ ਮਾਂ ਪਿਓ ਛੱਡਣ ਨੂੰ, ਹੈਂ, ਕਿਸੇ ਜੀਅ ਕਰਦਾ ਮਾਪੇ ਛੱਡਣ ਨੂੰ, ਦੁਖੀ ਹੋਏ ਵਿਚਾਰੇ ਗਏ ਉਹ।
ਹੂੰ ਹੂੰ ਬਾਪੂ ਜੀ, ਤੁਹਾਡੀ ਉਮਰ ਕਾਫੀ ਹੋ ਗਈ ਹੈ, ਬਜ਼ੁਰਗ ਹੋ।
ਹਾਂ।
ਪਹਿਲਾਂ ਵੀ ਤਾਂ ਗੁਜ਼ਾਰਾ ਤੁਸੀਂ ਕਰਦੇ ਸੀ, ਤੁਸੀਂ ਵੀ ਇੱਥੇ ਆਪਣਾ ਬਚਪਨ, ਆਪਣੀ ਜਵਾਨੀ, ਤੁਹਾਡੀ ਉਮਰ ਹੁਣ ਹੱਦ ਹੋ ਗਈ ਹੈ, ਤਾਂ ਤੁਸੀਂ ਵੀ ਗੁਜ਼ਾਰਿਆ ਹੀ ਉਹ ਸਮਾਂ। ਕਿਉਂ ਨੌਜਵਾਨੀ ਤਾਂ ਉਹ ਤਾਂ ਤੁਸੀਂ ਦੱਸ ਹੀ ਦਿੱਤਾ, ਪਰ ਤੁਸੀਂ ਗੁਜ਼ਾਰਿਆ ਕਿੱਦਾਂ ਦਾ ਹੰਢਾਇਆ ਤੁਸੀਂ?
ਉਦੋਂ ਹੱਥੀਂ ਕੰਮ ਤਾਂ ਸੀਗਾ ਜੀ, ਹੁਣ ਇੱਕ ਤਾਂ ਹੱਥੀਂ ਮਸ਼ੀਨਰੀ ਦਾ ਕੰਮ ਹੈ, ਯੁੱਗ ਹੈ, ਜਾਇਦਾਦਾਂ ਭਰਾਵਾਂ ਦੀਆਂ ਵੰਡਾਂ ਪੈ ਗਈਆਂ, ਥੋੜ੍ਹੀਆਂ ਰਹਿ ਗਈਆਂ ਅਤੇ ਫਿਰ ਉਹ ਟਾਈਮ ਪਾਸ ਹੁੰਦਾ ਨਹੀਂ ਗਾ।
ਹੂੰ
ਇਹ ਜਨਰੇਸ਼ਨ ਦਾ ਮਤਲਬ ਵੀ ਉੱਧਰ ਪੈਸੇ ਵੱਟਾ ਵਟਾਈ ਕਰਕੇ ਹੋ ਗਏ ਕਿ ਵੱਧ ਉੱਧਰ ਚੰਗਾ ਕੰਮ ਚੱਲ ਜੂਗਾ ਅਤੇ ਚੱਲਿਆ ਵੀ, ਜਿਹੜੇ ਬੱਚੇ ਗਏ ਆ ਵਧੀਆ ਮੌਜਾਂ ਕਰਦੇ ਆ ਜੀ, ਇਹ ਵੀ ਗੱਲ ਹੈ।
ਹੂੰ
ਅਤੇ ਇੱਥੇ ਫਿਰ ਨਹੀਂ ਉਹਨਾਂ ਦਾ ਟਾਈਮ ਪਾਸ ਹੁੰਦਾ, ਪੱਲੇ ਨਹੀਂ ਪੈਂਦਾ ਕੁਛ ਨੂੰ ਨਾ ਕੋਈ।
ਹੂੰ
ਜਿੰਨੀਆਂ ਮਤਲਬ ਯੂਨੀਅਨਾਂ ਸਾਰੀਆਂ ਉੱਥੇ ਧੜਿਆ ਬੈਠੀਆਂ, ਧਰਨੇ ਲਾਈ ਬੈਠੀਆਂ, ਨਾ ਸਰਕਾਰਾਂ ਗੱਲ ਸੁਣਦੀਆਂ ਅਤੇ ਮਾਰੀ ਦੇ ਭੱਜਦੇ ਆ ਲੋਕ ਜੀ।
ਬਾਪੂ ਜੀ, ਤੁਹਾਡੇ ਵੇਲੇ 4 ਤੋਂ 5 ਜਵਾਕ ਹੁੰਦੇ ਸੀ, ਪਰ ਅੱਜ ਕੱਲ੍ਹ ਇੱਕ ਇੱਕ ਜਵਾਕ ਹੈ ਹਰ ਇੱਕ ਦੀ।
ਇਹ ਕੀ
ਕੀ ਕਾਰਨ ਮੰਨਦੇ ਹੋ ਇੱਕ ਬੱਚਾ ਹੋਣ ਦਾ?
ਕਾਰਨ ਇਹੀ ਹੈ, ਜਾਇਦਾਦਾਂ ਹੀ ਵੰਡੀਆਂ ਪੈ ਗਈਆਂ, ਜਾਇਦਾਦ ਘੱਟ ਗਈਆਂ ਜੀ।
ਪਰ ਤੁਹਾਡੇ ਵੇਲੇ ਵੀ ਤਾਂ ਪੰਜ ਪੰਜ ਹੁੰਦੇ ਸੀ, ਉਦੋਂ ਨਹੀਂ?
ਅਤੇ ਫਿਰ ਜਾਇਦਾਦਾਂ ਸੀਗੀਆਂ ਜੀ ਉਦੋਂ 50-50 ਕਿੱਲੇ ਸੀਗੇ ਪੈਲੀ ਦੇ ਜੀ, 50-50 ਕਿੱਲੇ ਸੀ ਪੈਲੀ ਦੇ, 100-100 ਕਿੱਲਾ।
ਹੂੰ ਹੂੰ
ਮੇਰੇ ਬਾਬੇ ਕੋਲੇ 110 ਕਿੱਲਾ ਸੀ ਪੈਲੀ ਦਾ ਜੀ ਮੇਰੇ ਬਾਬੇ ਕੋਲੇ, ਅਤੇ ਤਿੰਨ ਭਰਾ ਸੀ ਮੇਰੇ ਪਿਓ ਹੋਰੀ, ਅਤੇ ਫਿਰ ਉਹ ਵਧੀਆ ਟਾਈਮ ਪਾਸ ਹੋਈ ਗਿਆ, ਇੰਨੀਆਂ ਇੰਨੀਆਂ ਜਾਇਦਾਦਾਂ ਖੁੱਲ੍ਹੀਆਂ 'ਚ।
ਹੂੰ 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 ਉਹ ਹੁਣ ਪੰਜਾਬ ਆ ਜਿਹੜਾ ਪਹਿਲਾਂ ਵਾਲਾ ਪੰਜਾਬ ਕਿਵੇਂ ਦੇਖਣ ਨੂੰ ਮਿਲ ਸਕਦਾ?
ਐਂ ਹੁੰਦਾ ਜੀ। ਠੀਕ ਹੈ ਨਾ। ਪੰਜਾਬ ਜੇ ਵੇਖੀਏ ਤਾਂ ਪੰਜਾਬ ਤਾਂ ਖੁਸ਼ਹਾਲ ਤਾਂ ਹੈਗਾ ਜੀ, ਪਰ ਕਰਿਆ ਕੀ ਜਾਵੇ ਹੁਣ, ਪੇਸ਼ ਹੀ ਕੋਈ ਨਹੀਂ ਜਾਂਦੀ, ਜਨਰੇਸ਼ਨ ਸਾਰੀ ਬਾਹਰ ਉੱਡ ਗਈ, ਕੰਮ ਕੋਈ ਹੁੰਦਾ ਨਹੀਂ ਕਿਸੇ ਤੋਂ, ਬਸ ਠੇਕੇ ਹਿੱਸੇ ਦੇ ਕੇ ਕੰਮ ਚੱਲਦਾ ਲੋਕਾਂ ਦਾ ਇਹ।
ਹੂੰ ਹੂੰ ਲੋਕ ਠੇਕੇ ਤੇ ਦੇ ਦਿੰਦੇ ਆ
ਐਂ ਹੈ, ਠੇਕੇ ਦਿੰਦੇ ਜਾਇਦਾਦਾਂ ਪੈਲੀਆਂ ਜੀ, ਹਾਂ ਸਾਰੀਆਂ।
ਸਾਰੀਆਂ।
ਹਾਂ,
ਕਿਵੇਂ ਭਾਈਚਾਰਕ ਸਾਂਝ ਪਹਿਲਾਂ, ਹੁਣ ਭਾਈਚਾਰਕ ਸਾਂਝ ਵੀ ਘਟੀ ਜਾ ਰਹੀ।
ਨਹੀਂ ਨਹੀਂ, ਭਾਈਚਾਰਕ ਸਾਂਝ ਤਾਂ ਹੈ, ਕਦੇ ਇਹੀ ਗੱਲ ਨਹੀਂ।
ਹੂੰ
ਕੱਲ੍ਹ ਕੱਲ੍ਹ ਲੁੱਟਾਂ ਖੋਹਾਂ ਚੋਰਾਂ ਜ਼ਿਆਦੇ ਹੈ, ਜਾਂ ਕੋਈ ਕੰਮ ਕਰਕੇ ਨਹੀਂ ਰਾਜੀ, ਕੰਮ ਕਰਨ ਦਾ ਕੋਈ ਲੁੱਟ ਖੋਹ ਵੀ ਕਿਉਂ ਹੋਵੇ, ਨਸ਼ੇ ਜ਼ਿਆਦੇ ਵੱਧ ਗਏ, ਸਰਕਾਰਾਂ ਨਸ਼ਿਆਂ ਨੂੰ ਠੱਲ ਨਹੀਂ ਪਾਉਂਦੀਆਂ ਆਈਆਂ ਹੈਂ, ਜਾਂ ਤਾਂ ਫੜ ਕੇ ਅੰਦਰ ਤੁੰਨੇ ਹੋਣ ਸਾਰੇ, ਜਿਵੇਂ ਸਾਡੇ ਗੁਆਂਢ ਦਾਨ ਸਿੰਘ ਵਾਲੇ ਵੇਖੋ ਕੀ ਹੋਇਆ ਹੋ ਗਿਆ, ਨਸ਼ੇ ਨੇ ਕੀਤਾ ਸਾਰਾ ਕੁਝ ਉਹ, ਐਂ ਹੁੰਦਾ ਜੀ ਇਹ।
ਹੂੰ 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 ਨਸ਼ੇ ਕਿਉਂ ਨੂੰ ਬੰਦ ਕਰਦੇ ਸਰਕਾਰਾਂ ਬੰਦ?
ਵੀ ਉਹ ਸਰਕਾਰਾਂ ਦੀ ਨੀਤੀ ਹੈ ਵੀ ਨਹੀਂ ਕਰਦੀਆਂ, ਜਾਂ ਤਾਂ ਉਹਨਾਂ ਨੂੰ ਖੱਟੀ ਹੈ ਨਾ, ਖੱਟੀ ਹੈ ਨਾ ਉਹਨਾਂ ਨੂੰ, ਕਿਸੇ ਮੁਲਾਜ਼ਮ ਲੈ ਲਓ ਸਭ ਛੱਡੇ ਹੋਏ ਹੈ, ਉਹ ਮੈਨੂੰ ਹਿੱਸਾ ਦੇ ਦਿਓ, ਤੂੰ ਜਿੰਨਾ ਮਰਜ਼ੀ ਵੇਚ ਲਾ।
ਹੂੰ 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 ਹੂੰ
ਹਾਂ, ਸਾਰਿਆਂ ਤਾਂ ਹੀ ਹੈ।
ਹਾਂਜੀ ਬਾਪੂ ਜੀ, ਕੀ ਗੱਲ ਹੈ, ਕਿਉਂ ਨਹੀਂ ਰੋਕਦੀਆਂ ਸਰਕਾਰਾਂ ਨਸ਼ਾ?
ਹਾਂਜੀ, ਸਰਕਾਰ ਨੂੰ ਖੱਟੀ ਹੈ ਇਹ, ਹੋਰ ਖੱਟੀ ਰਹਿ ਨਹੀਂ ਗਈ ਉਹਨਾਂ ਨੂੰ ਕੋਈ।
ਹੂੰ ਹੂੰ ਨਹੀਂ, ਸਰਕਾਰ ਤਾਂ ਤੁਸੀਂ ਬਣਾਉਂਦੇ ਹੋ, ਤੁਸੀਂ ਕਹਿੰਦੇ ਹੋ ਉਹਨਾਂ ਨੂੰ ਕਿ ਬੰਦ ਕਰੋ।
ਅਸੀਂ ਬਣਾਉਂਦੇ ਮਗਰੋਂ ਉਹ ਦੂਜੇ ਪਾਸੇ ਹੋ ਜਾਂਦੇ ਆ, ਉਹ ਕਮਾਈ ਬਣੀ ਹੋ ਜਾਂਦੇ ਆ।
ਹੂੰ ਪਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਕਹਿੰਦੀ ਨਸ਼ਾ ਬੰਦ ਕਰਤਾ ਸੀ।
ਕੌਣ ਹੈ?
ਹੂੰ
ਮੇਰੇ ਕੋਲ ਲੈ ਜਾ ਕੋਈ ਬੰਦਾ ਉਹਨਾਂ ਲਿਆ ਗਿਆ, ਸਾਡੇ ਕੋਲ ਲਿਆ ਇੱਥੇ। ਮੈਂ ਦੱਸਿਆ ਕਿੰਨੇ ਵੇਚਦੇ ਸਾਡੇ ਪਿੰਡ 'ਚ, ਕਿੰਨੇ ਵੇਚਦੇ ਆ?
ਹੂੰ ਹੂੰ
ਪੁਲਿਸ ਉਕਾਉਂਦੀ ਹੈ। ਉਹਦਾ ਸਾਨੂੰ ਹੁਣ ਨਵੇਂ ਹੋਰ ਬੰਦੇ ਦਿਓ ਜਿਹੜੇ ਅੱਗੇ ਵੇਚਦੇ ਨਾ, ਉਹ ਨਾ ਦੱਸੋ ਸਾਨੂੰ।
ਹੂੰ ਹੂੰ
ਸਾਨੂੰ ਨਵੇਂ ਬੰਦੇ ਜਿਹੜੇ ਵੇਚਦੇ, ਕਿਉਂ ਅਸੀਂ ਉਹਨਾਂ ਤੋਂ ਅੱਛਾ ਲੱਗੀ ਅਸੀਂ ਉਸ ਤੋਂ।
ਅੱਛਾ ਜੀ, ਇਹ ਗੱਲ ਚੱਲਦੀ ਹੈ।
ਹਾਂ, ਜਾ ਕੇ ਜਲਦੀ ਪੁੱਛ ਇਹਨਾਂ ਨੂੰ।
ਹੂੰ ਕਿਉਂ ਬਾਪੂ ਜੀ, ਇੱਦਾਂ ਹੀ ਆ?
ਹਾਂ, ਵਿੱਚ ਰਲ ਮਿਲ ਕੇ ਚੱਲਦੇ ਨੇ, ਪੁਲਿਸ ਨੂੰ ਪਤਾ ਤਾਂ ਹੁੰਦਾ ਹੀ ਸਾਰੀ CID ਹੁੰਦੀ ਹੈ ਜੀ, ਪੁਲਿਸ ਨੂੰ ਪਤਾ ਨਹੀਂ ਹੁੰਦਾ ਵੀ ਕੌਣ ਵੇਚੀ ਜਾਂਦਾ ਕਿਤੇ ਮੁੜ ਕੇ। ਇੱਥੇ ਸਾਡੇ ਕਮੇਟੀ ਬਣਾਉਣ ਆਏ ਤੇ ਮੁੰਡਾ ਕੁੱਟ ਗਿਆ, ਤੁਹਾਨੂੰ ਤੁਹਾਡੀ CID ਕੀ ਆਦੀ ਹੈ, ਫਿਰ ਮਤਲਬ ਥਾਣੇਦਾਰ ਨੇ ਆਦੀ ਚੁੱਪ ਕਰ ਗਈ ਵੀ ਤੁਹਾਡੀ CID ਤੁਹਾਨੂੰ ਕੁਛ ਨਹੀਂ ਦੱਸਦੀ ਵੀ ਕਿੱਥੇ ਕੋਈ ਵੇਚੀ ਜਾਂਦਾ।
ਹੂੰ ਹੂੰ
ਸਾਰਾ ਇਹਨਾਂ ਨੂੰ ਪਤਾ ਜੀ ਗੱਲ, ਰਲ ਮਿਲ ਕੇ ਚੱਲਦਾ ਜੀ ਕੰਮ, ਰਲ ਮਿਲ ਕੇ ਸਾਰਾ ਕੁਛ।
ਰਲ ਮਿਲ ਕੇ ਚੱਲ। ਨਹੀਂ, MLA ਇਹਨਾਂ ਦੇ ਇੱਕ CM Bhagwant Mann ਇਹ ਵੀ ਕਹਿੰਦਾ ਸੀ ਸੱਥਾਂ 'ਚੋਂ ਸਰਕਾਰ ਚੱਲੂਗੀ।
ਤੇ ਫਿਰ ਹੁਣ MLA ਉਹਨੇ ਆਪਦੇ ਜਦੋਂ ਜ਼ੋਰ ਤਾਂ ਪਾਇਆ ਸੀ, ਨਹੀਂ ਫਿਰ ਕੀ ਉਹ ਕਿਹੜਾ ਮਗਰ ਫਿਰ ਤੁਰਿਆ ਫਿਰਦਾ ਭਗਵੰਤ ਮਾਨ ਸਾਰਾ, ਹਰੇਕ ਹਰੇਕ MLA ਦੇ ਅਕਾਲੀਆਂ ਦੇ MLA ਨੇ ਆਪਦੀਆਂ ਮਰਜ਼ੀਆਂ, ਕਿਸੇ ਨੂੰ ਵਿਕਾ ਦੇਣਾ, ਕਿਸੇ ਨੂੰ ਛੱਡ ਦੇਣਾ, ਕਿਸੇ ਨਾਲ ਪੁਲਿਸ ਨਾਲ ਰਲ ਜਾਣ, ਜੋ ਮਰਜ਼ੀ ਕਰਨ, ਇਹਨਾਂ ਦੀ ਮਰਜ਼ੀ ਹੈ।
ਹਾਂ। ਹੂੰ ਹੂੰ
ਉਹਦੇ ਭਗਵੰਤ ਮਾਨ ਕੀ ਕਰ ਸਕਦਾ ਹੈਂ?
ਹੂੰ
ਜਿਹੜਾ ਫੜ ਫੁੜ ਕੇ ਅੰਦਰ ਤਾਂ ਬਥੇਰੇ ਤੁੰਨੇ ਉਹਨੇ ਵੀ, ਪਰ ਨਹੀਂ ਹੁਣ ਸਾਰੇ ਪੰਜਾਬ ਨੂੰ ਕਿੱਥੋਂ ਫੜ ਕੇ ਅੰਦਰ ਤੁੰਨਦੇ ਜੀ ਉਹ।
ਹੂੰ ਹੂੰ
ਸਭ ਦਾ ਤਾੜੀ ਦੋਵੇਂ ਹੱਥਾਂ ਨਾਲ ਵੱਜਦੀ ਹੈ।
ਇਸ ਹਿਸਾਬ ਨਾਲ ਨਸ਼ਾ ਬੰਦ ਹੋਣਾ ਹੀ ਨਹੀਂ ਫਿਰ।
ਨਹੀਂ ਹੁੰਦਾ ਜੀ, ਨਹੀਂ ਹੁੰਦਾ, ਨਾ ਨਹੀਂ ਹੁੰਦਾ।
ਪੰਜਾਬ ਦੀ ਨੌਜਵਾਨੀ ਇਸੇ ਤੇ ਬਰਬਾਦ।
ਇਸ ਹਾਂ ਬਸ ਇਸੇ ਕਰਕੇ ਜਾ ਰਹੀ ਹੈ ਜੀ ਪੰਜਾਬ ਨੌਜਵਾਨੀ, ਤਾਂ ਹੀ ਬਾਹਰ ਭੱਜੀ ਜਾਂਦੀ ਹੈ।
ਹੂੰ ਹੂੰ ਹੂੰ
ਕੋਈ ਨਸ਼ਾ ਤੋਂ ਡਰਦੇ ਬਾਹਰ ਭੱਜੇ ਹੈ, ਇਹਦੇ ਤਾਂ ਨਸ਼ਾ ਰਹਿ ਗਿਆ ਇਕੱਲਾ, ਚਿੱਟਾ ਲੈ ਲਓ, ਕਾਲੀ ਗਲੀ ਵਿਕਦਾ ਫਿਰਦਾ ਲੋਕਾਂ ਕੋਲੇ।
ਗਲੀ ਗਲੀ ਚਿੱਟਾ ਵਿਕਦਾ।
ਹਾਂ ਜੀ ਹਾਂ।
ਹੂੰ MLA ਨੂੰ ਦੱਸਿਆ ਕਦੇ ਇੱਧਰ ਦੇ ਨੂੰ?
MLA ਨੂੰ ਪਤਾ ਜੀ ਸਾਰਾ, MLA ਨੂੰ ਪਤਾ ਸਾਰਾ, ਪਾਉਂਦੇ ਜੀ ਉਹ ਰਲ ਮਿਲ ਕੇ ਚੱਲਦਾ, ਦੱਸੀ ਜਾਂਦੇ ਗੱਲ ਸਾਰਾ ਕੁਛ।
ਹੂੰ ਹੂੰ ਆਉਂਦੇ MLA ਸੱਥਾਂ ਦੇ?
ਮਾਰਦੇ ਆ ਜੀ ਗੇੜਾ ਤਾਂ ਆਉਂਦੇ ਆ, ਉਹ ਆਏ ਹੈ ਅਤੇ ਪਰ ਉਹ ਨਸ਼ਿਆਂ ਬਾਰੇ ਗੱਲ ਹੀ ਨਹੀਂ ਕਰਦੇ ਗੇ, ਨਾ ਸੁਣਦੇ ਆ, ਇਹ ਗੱਲ ਹੈ ਨਾ, ਨਸ਼ੇ ਬਾਰੇ ਨਹੀਂ ਕਰਦੇ।
ਹੂੰ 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 ਨਸ਼ੇ ਬਾਰੇ ਗੱਲ ਨਹੀਂ ਕਰਦੇ। ਅੱਛਾ।
ਹੂੰ।
ਹੂੰ ਬਾਪੂ ਜੀ, ਜੇ ਕੋਈ MLA ਆਉਂਦਾ ਉਦੋਂ ਲੋਕ ਕਹਿੰਦੇ ਵੀ ਭਾਈ ਨਸ਼ਾ ਵਿਕਦਾ, ਕਹਿੰਦੇ ਆ ਕਿ ਨਹੀਂ ਕਹਿੰਦੇ?
ਕਹਿੰਦੇ ਜਿਹੜੇ ਲੋਕ ਹੈ, ਜਿਹੜੇ ਵੈਸ਼ਨੂੰ ਆ ਉਹ ਕਹਿੰਦੇ ਆ, ਉਹ ਜਿਹੜੇ ਖਾਂਦੇ ਉਹ ਕਿਉਂ ਕਹਿੰਦੇ ਆ?
ਹੂੰ ਹੂੰ ਠੀਕ ਹੈ, ਉਹ ਨਹੀਂ ਕਹਿੰਦੇ।
ਹਾਂ ਨਾ, ਜਿਹੜੇ ਵੈਸ਼ਨੂੰ ਉਹ ਆਦੇ ਹਟਾਓ।
ਠੀਕ ਹੈ, ਉਹ ਕਹਿੰਦੇ ਆ ਹਟਾਓ, ਫਿਰ ਕੋਈ ਗੱਲ ਸੁਣੀ ਨਹੀਂ ਜਾਂਦੀ।
ਹਾਂ ਨਾ, ਕਿਸੇ ਦੀ ਗੱਲ ਸੁਣੀ ਜਾਂ ਨਹੀਂ ਸੁਣਦੇ ਤੇ ਫਿਰ ਹੋਰ ਕੌਣ ਸੁਣੂਗਾ?
ਹੋਰ ਕੌਣ ਸੁਣੂਗਾ?
ਹਾਂ,
ਵੋਟਾਂ ਪਾਈਆਂ, ਲੋਕ ਇਕੱਠੇ ਹੁੰਦੇ ਆ ਜਦੋਂ ਵੋਟਾਂ ਮੰਗਣ ਆਉਂਦੇ ਆ, ਲੀਡਰ ਆ ਜਾਂਦੇ ਆ, ਉਦੋਂ ਉਹਨਾਂ ਨੂੰ ਕਹਿੰਦੇ, ਉਦੋਂ ਕਹਿ ਦਿੰਦੇ ਅਸੀਂ ਨਸ਼ਾ ਵੀ ਬੰਦ ਕਰ ਦਾਂਗੇ।
ਅਸੀਂ ਜਿਹਦਾ ਅਸੀਂ ਬਣ ਗਏ, ਜੇ ਅਸੀਂ ਬਣ ਗਏ ਤਾਂ ਕਰਾਂਗੇ ਬੰਦ, ਉਹ ਨਹੀਂ।
ਹੂੰ ਹੂੰ ਹੂੰ
ਜੇ ਹਾਰ ਗਏ ਫੇਰ ਨਹੀਂ, ਅਸੀਂ ਬਣ ਗਏ ਫੇਰ ਬੰਦ ਕਰਾਂਗੇ, ਉਹਨੂੰ ਨਹੀਂ ਕਰਦੇ।
ਹੂੰ ਹੂੰ ਹਾਂਜੀ ਬਾਪੂ ਜੀ,
ਹਾਂਜੀ,
ਕੀ ਲੱਗਦਾ ਨਸ਼ਾ ਕਿਵੇਂ ਬੰਦ ਹੋ ਸਕਦਾ?
ਐਸਾ ਮੁਸ਼ਕਿਲ ਹੈ ਜੀ।
ਮੁਸ਼ਕਲ ਹੈ ਪੰਜਾਬ ਦੀ ਨੌਜਵਾਨੀ।
ਪੰਜਾਬੀ ਜਮਾਨੇ ਠੀਕ ਹੈ, ਠੀਕ ਹੈ।
ਹੂੰ ਹਾਂਜੀ।
ਜਿਹੜੀ ਇਹ ਤੂੰ ਗੱਲ ਪੁੱਛੀ ਨਾ, ਇਹ ਜਵਾਨੀ ਜਮਾਂ ਤਬਾਹ ਹੈ ਹੁਣ।
ਹੂੰ ਹੂੰ
ਜਿਹੜੇ ਮੁੰਡੇ ਬਾਹਰ ਨਿਕਲ ਗਏ ਉਹ ਬਚ ਗਏ।
ਬਚ ਗਏ।
ਹਾਂ,
ਫਿਰ ਬਾਹਰ ਜਾਣਾ ਹੀ ਹੱਲ ਹੈ ਵੀ ਪੰਜਾਬ ਤੋਂ ਬਾਹਰ ਵਿਦੇਸ਼ਾਂ।
ਕੋਈ ਹੱਲ ਨਹੀਂ ਜਮਾਂ। ਹਰ ਇੱਕ ਮੁੰਡਾ ਜਿਹੜਾ ਕੋਈ ਛੋਟਾ ਪੜ੍ਹਦਾ, ਜਿਹੜਾ ਕੋਈ 5-7 ਸਾਲ 10 ਸਾਲ ਦਾ, ਉਹਨੂੰ ਪੁੱਛਿਓ, ਆਖੋ ਬਾਹਰ ਹੀ ਜਾਣਾ।
ਕਿੰਨੀ ਪੈਲੀ ਹੈ ਬਾਪੂ ਜੀ?
ਮੇਰੇ ਸਾਡੇ ਕੋਲ 40 ਕਿੱਲੇ ਪੈਂਦੇ।
ਹਾਂਜੀ, 40 ਕਿੱਲੇ ਪੈਲੀ ਦੇ।
ਹਾਂ
ਬੱਚੇ ਗਏ ਵਿਦੇਸ਼?
ਹਾਂ, ਸਾਰੇ ਬੱਚੇ ਕੇ ਦੋ ਰਹਿੰਦੇ ਹੈ, ਚਾਰ ਬੱਚੇ ਬਾਹਰ ਗਏ।
ਹੂੰ ਚਾਰ ਬੱਚੇ ਬਾਹਰ ਚਲੇ ਗਏ।
ਹਾਂ, ਚਾਰੇ ਸੈੱਟ ਹੈ।
ਹੂੰ ਇਹ ਨਹੀਂ ਲੱਗਦਾ ਵੀ ਦੂਰੀ ਪੈ ਗਈ ਉਹਨਾਂ ਤੋਂ ਸਾਡੇ ਬੱਚਿਆਂ ਤੋਂ?
ਉਹ ਜੋ ਤੜਕੇ ਜੋ ਗੱਲਾਂ ਉਹਦੇ ਹੋ ਜਾਂਦੇ ਫੋਨ 'ਤੇ, ਤੜਕੇ ਅਸਨੇ ਕਰ ਜਦੋਂ ਮਰਜ਼ੀ ਆਉਂਦੇ, ਉਹ ਆਪੇ ਕਰ ਲੈਂਦੇ ਗੱਲਾਂ, ਫਿਰ ਦੂਰ ਲੱਗਦੇ ਨਹੀਂ ਉਹ।
ਹੂੰ ਹੂੰ ਕਮੀ ਮਹਿਸੂਸ ਨਹੀਂ ਹੋਈ ਕਦੇ ਉਹਨਾਂ ਦੀ?
ਨਾ ਕੋਈ ਕਹਿੰਦੇ ਜਦੋਂ ਆਪਣੇ ਤਨਖਾਹ ਲੈਂਦੇ, ਕਮਾਉਂਦੇ ਆ 10, 12-12 ਹਜ਼ਾਰ ਰੁਪਇਆ ਰੋਜ਼ ਦਾ, ਅਤੇ ਫਿਰ ਉਹਨੂੰ ਕਮੀ ਕਾਹਦੀ ਹੋਵੇ ਉਹਨਾਂ ਨੂੰ ਸਾਨੂੰ।
ਹੂੰ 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 ਪਰ 40 ਕਿੱਲੇ ਪੈਲੀ ਦੀ ਹੈ, ਤੁਹਾਨੂੰ ਉਹ ਵੀ ਇਹ ਨਹੀਂ ਲੱਗਦਾ ਕਿ ਸਾਡੀ ਪੈਲੀ ਸਾਡੇ ਬੱਚੇ ਵਿਦੇਸ਼ ਜਾਈ ਜਾਂਦੇ ਆ, ਇਹ ਪੈਲੀ ਇੱਕ ਦਿਨ ਬੰਜਰ ਹੋ ਸਕਦੀ ਹੈ?
ਸਾਡੇ ਤਿੰਨ ਲੜਕੇ ਮੇਰੇ 'ਚ ਪੋਤਰੇ ਗਏ ਆ, ਲੜਕੇ ਮੇਰੇ ਤਿੰਨ ਇੱਥੇ ਹੀ ਹੈ।
ਹੂੰ ਹੂੰ ਲੜਕੇ ਇੱਥੇ ਤੁਹਾਡੇ ਪੋਤੇ ਚਲੇ ਗਏ ਆ ਵਿਦੇਸ਼ ਦੇ ਵਿੱਚ, ਉਹਨਾਂ ਦੇ ਬੱਚਿਆਂ ਦਾ ਵੀ ਜੰਪਲ ਉੱਥੇ ਹੀ ਹੋਊਗਾ, ਫਿਰ ਉਹ ਇੱਧਰ ਨੂੰ ਇੱਧਰ ਮੋਹ ਨਹੀਂ ਘੱਟ ਜੂਗਾ ਉਹਨਾਂ ਦਾ?
ਉੱਥੇ ਜੀ ਘਟੂਗਾ ਹੀ ਫਿਰ, ਜਦੋਂ ਉੱਥੇ ਜਾਉ ਤਾਂ ਫਿਰ ਉਹ ਤਾਂ ਪੱਕੇ ਹੋ ਗਏ ਉੱਧਰ ਦੇ ਬੱਚੇ ਤਾਂ, ਫਿਰ ਤਾਂ ਉਹ ਮਿਲਣ ਆਇਆ ਕਰਨਗੇ ਉਹ।
ਹੂੰ ਹਾਂ। ਹੂੰ ਮਿਲਣ ਆਇਆ ਕਰ।
ਹਾਂ,
ਤੇ ਫਿਰ ਉਹ ਇਹ ਵੀ ਹੈਗਾ ਨਾ ਕਿ ਤੁਹਾਡੇ ਜਿਹੜੇ ਬੱਚਿਆਂ ਦੇ ਬੱਚੇ ਆ, ਉਹਨਾਂ ਦੀ ਵੀ ਉਮਰ ਹੁਣ ਕਾਫੀ ਹੋ ਜਾਣੀ ਆ, ਉਹਨਾਂ ਦੇ ਵੀ ਅਗਾਂਹ ਪੋਤੇ ਪੋਤੀਆਂ ਹੋਣਗੇ, ਉਹ ਉੱਥੇ ਬੁਲਾ ਲੈਣਗੇ ਆਪਣੇ ਮਾਂ ਪਿਓ ਨੂੰ, ਤੇ ਫਿਰ ਤਾਂ ਜ਼ਮੀਨ ਤੁਹਾਡੀ।
ਉਦੋਂ ਮਰ ਹੀ ਜਾਵਾਂਗੇ ਅਸੀਂ, ਉਦੋਂ ਮਰ ਹੀ ਜਾਵਾਂਗੇ ਅਸੀਂ।
ਹਾਂਜੀ। ਅੱਛਾ।
ਹੋਰ ਹੁਣ ਵੀ 83 ਸਾਲ ਦੀ ਉਮਰ ਹੈ ਮੇਰੀ, ਅਤੇ ਉਦੋਂ ਮਰ ਜਾਂਗੇ ਤਾਂ ਕਿੰਨਾ ਕੁ ਚੱਲਾਂਗੇ
ਹੂੰ ਹੂੰ ਇਹ ਵੀ ਹੁੰਦਾ ਕਿ ਦਾਦੇ ਜਦੋਂ ਇਹ ਵੀ ਕਹਿੰਦੇ ਆ ਕਿ ਪੁੱਤ ਪੋਤੇ ਨੂੰ ਕਹਿੰਦੇ ਆ ਵੀ ਤੂੰ ਆਈ, ਕਈ ਤਾਂ ਇਹ ਵੀ ਕਹਿੰਦੇ ਆ ਕਿ ਪੋਤੇ ਨੂੰ ਵੀ ਪੁੱਤ ਵੀ ਤੂੰ ਅੱਗ ਲਾਈ ਮੈਨੂੰ ਆਪਣੇ ਪਿਓ ਦੀ ਥਾਂ 'ਤੇ, ਹੈ ਨਾ, ਇਹ ਵੀ ਕਹਿ ਦਿੰਦੇ ਆ।
ਉਦੋਂ।
ਪਰ ਉਦੋਂ ਐ ਨਹੀਂ ਹੋਊਗਾ ਕਿ ਮੇਰਾ ਪੋਤਾ ਜਿਹੜਾ ਮੇਰੇ ਕੋਲੇ ਹੋਣਾ ਚਾਹੀਦਾ, ਇਹ ਚੀਜ਼ ਦੀ ਤਾਂ ਕਦੇ ਫੀਲਿੰਗ?
ਨਹੀਂ, ਇਹ ਕੋਈ ਨਹੀਂ, ਉਹ ਅੱਗ ਲਾ ਕੇ ਲੱਗ ਜਾਣਾ ਉਹਨੂੰ ਕੀ, ਜਦੋਂ ਪੈਸੇ 'ਚ ਪੈਸੇ ਖੇਡਦੇ ਆ ਉਹ, ਲੱਖ ਦੋ ਲੱਖ ਲਾ ਕੇ ਕੀ ਇਹ ਆ ਜਾ ਕੇ ਅੱਗ ਲਾ ਜਾਣਗੇ ਤਾਂ।
ਹੂੰ। ਨਹੀਂ, ਕਈ ਵਾਰੀ ਉਦੋਂ ਸਮੇਂ ਤੇ ਪਹੁੰਚਿਆ ਵੀ ਨਹੀਂ ਜਾਂਦਾ, ਇਹ ਗੱਲਾਂ ਕਦੇ ਮਨ ਚ ਆਉਂਦੀਆਂ?
ਨਹੀਂ, ਪੈਂਚ ਪੰਜ ਹੁਣ ਤਾਂ ਫਰਿੱਜ ਰੱਖ ਦਿੰਦੇ ਆ, ਜਿਹਨੇ ਮਰਜ਼ੀ ਰੱਖ ਲਓ।
ਹੂੰ। ਅੱਛਾ ਜੀ।
ਹਾਂ,
ਪਰ ਪੈਲੀ ਦਾ ਕਦੇ ਫਿਕਰ ਨਹੀਂ ਹੋਇਆ ਵੀ ਪੈਲੀ ਉਹ ਤੁਹਾਡੇ ਬੇਟੇ ਉਧਰ ਚਲੇ ਜਾਣਗੇ ਤੇ ਫਿਰ ਪੈਲੀ ਰਹਿ ਜਾਣੀ?
ਸਾਡੇ ਮਗਰੋਂ ਵੇਚ ਜਾਣਗੇ ਉਹ, ਉੱਥੇ ਹੀ ਆ ਵੜਨਗੇ।
ਭਾਈ ਉਹ ਫੋਨਾਂ ਤੇ ਪੈਲੀ ਉੱਥੋਂ ਹੋ ਜਾਂਦੀ ਹੈ।
ਹੂੰ ਜੀ। ਹਾਂਜੀ ਬਾਪੂ ਜੀ।
ਇੱਧਰ ਕਰ ਇੱਧਰ ਸਾਡੇ ਫੌਜੀ।
ਨਹੀਂ, ਉਦੋਂ ਤੁਸੀਂ ਬੋਲੀ ਜਾਂਦੇ ਸੀ।
ਨਹੀਂ, ਮੈਂ ਤਾਂ ਬੋਲੀ ਜਾਂਦਾ।
ਹਾਂਜੀ।
ਹਾਂ ਦੱਸ।
ਕਿਵੇਂ ਵਿਦੇਸ਼ਾਂ ਦੇ ਵੱਲ ਸਾਡੀ ਨੌਜਵਾਨੀ ਜਾ ਰਹੀ ਹੈ, ਕਿਤੇ ਕਮੀ ਮਹਿਸੂਸ ਹੁੰਦੀ ਹੈ ਇਹਨਾਂ ਚੀਜ਼ਾਂ ਦੀ?
ਕੋਈ ਮਹਿਸੂਸ ਨਹੀਂ ਹੁੰਦੀ।
ਹੂੰ।
ਜਦੋਂ ਐਂ ਡਾਲਰ ਘੱਲਦੇ ਐ ਤੇ ਮਨ ਖੁਸ਼ ਹੋ ਜਾਂਦਾ।
ਹੂੰ। ਅੱਛਾ ਜੀ।
ਹਾਂ।
ਪੈਸਾ ਹੀ ਬੰਦੇ ਦੀ ਜ਼ਿੰਦਗੀ ਰਹਿ ਗਿਆ ਕਿ ਪੈਸਾ ਹੀ ਹੈ।
ਤੇ ਬੱਚੇ ਜਦੋਂ ਜੀ ਹੱਥ ਨੂੰ ਉੱਗਣ ਮਿਲਦੇ ਆ ਜਮਾਂ।
ਹੂੰ। ਤੁਹਾਡੇ ਵੀ ਗਏ ਆ ਪਰਿਵਾਰ?
ਹਾਂਜੀ, ਬਹੁਤ ਗਏ ਪੋਤਰੇ।
ਪੋਤਰੇ ਚਲੇ ਗਏ।
ਹੂੰ।
ਕਿੰਨੇ ਬੇਟੇ ਸੀ ਤੁਹਾਡੇ?
ਤਿੰਨ।
ਤਿੰਨ ਬੇਟੇ ਸੀ, ਤਿੰਨਾਂ ਦੇ ਚਲੇ ਗਏ ਕਿ?
ਮੈਂ ਦੋਵਾਂ ਦੇ ਗਏ ਜੀ।
ਤੀਜੇ ਦੀ ਤਿਆਰੀ ਹੈ, ਜਾਊਗਾ?
ਦੂਜੇ ਛੋਟੇ ਬੱਚੇ।
ਛੋਟੇ ਆ, ਜਾਣਾ ਹੈਗਾ ਉਹਨਾਂ ਨੇ।
ਉਹ ਪੜ੍ਹੇ ਗਏ ਤਾਂ ਜਾ ਵੜਨਗੇ, ਜੇ ਨਾ ਪੜ੍ਹੇ ਤਾਂ ਫਿਰ ਕਿਵੇਂ ਜਾਣਗੇ?
ਹੂੰ। ਮਨ 'ਚ ਥਾਂ ਨਹੀਂ ਰੱਖਿਆ ਜਦੋਂ ਦੋ ਚਲੇ ਗਏ, ਤੀਜੇ ਨੇ ਵੀ ਜਾਣਾ?
ਤੇ ਰੱਖਿਆ ਥਾਂ ਤਾਂ ਰੱਖਿਆ ਵੀ ਹੁਣ ਜਾਵਾਂਗੇ।
ਹੂੰ।
ਜ਼ਿਆਦਾ ਅਸੀਂ ਆਪਦੀ ਵੀ ਕਰਦੇ ਹਾਂ ਵੀ ਅਸੀਂ ਵੀ ਕਿਤੇ ਜਾਏਗੀ ਉੱਧਰ।
ਲਾਇਆਂ ਦਾ ਟੂਰ ਕੇ ਲਾ ਕੇ ਨਹੀਂ ਆਉਂਦਾ?
ਨਹੀਂ, ਅਜੇ ਨਹੀਂ ਲਾਇਆ, ਨਹੀਂ ਲਾਇਆ।
ਲਾਇਆ ਨਹੀਂ, ਜਾਣਾ ਹੈਗਾ।
ਚਿੱਤ ਤਾਂ ਕਰਦਾ ਜੇ ਪਾਉ ਪਿਆਦਾ ਪਾਵਾਂਗੇ।
ਹੂੰ। ਹੂੰ।
ਹਾਂ, ਵਾਪਸ ਤਾਂ ਜੀ ਆ ਹੀ ਜਾਵਾਂਗੇ ਫਿਰ।
ਫਿਰ ਉੱਥੋਂ ਵਾਪਿਸ ਆਉਣਾ? ਹੂੰ।
ਜੇ ਤੂੰ ਕਹਿੰਦਾ ਵੀ ਇੱਥੇ ਅੱਗ ਵੀ ਨਹੀਂ ਲਾਉਣੀ, ਇੱਥੇ ਫਿਰ ਉਹ ਇੱਥੋਂ ਵਾਲੀ ਲਾਉਣਗੇ।
ਹੂੰ।
ਹਾਂ,
ਹੂੰ। ਕਦੇ ਇਹ ਗੱਲਾਂ ਕਦੇ ਮਨ 'ਚ ਸੋਚੀਆਂ ਵੀ ਸਾਡੇ ਬੱਚੇ ਸਾਨੂੰ ਕਈ ਵਾਰੀ ਇਹ ਨਾ ਹੋਵੇ ਵੀ ਉੱਥੋਂ ਨਾ ਆਉਣ ਦਿੱਤਾ ਜਾਵੇ, ਵੀ ਕੌਣ ਅੱਗ ਲਾਊ? ਇਹ ਗੱਲਾਂ ਅਕਸਰ ਚੱਲਦੀਆਂ ਨੇ ਸਾਡੀ ਪੰਜਾਬ ਦੀ ਨੌਜਵਾਨ।
ਭਰੱਪਾ ਜੀ ਸਾਰਾ, ਚਾਚੇ ਤਾਏ ਸਾਰਾ ਕੁਛ ਹੀ ਹੈ, ਭਤੀਜੇ ਸਾਰਾ ਕੁਛ ਹੀ ਹੁੰਦਾ।
ਹੂੰ। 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 ਹੁੰਦਾ ਤਾਂ ਹੈ ਪਰ
ਅੱਗ ਤਾਂ ਤੁਹਾਡੇ ਵਰਗੇ ਵੀ ਲਾ ਜਾਣਗੇ ਕੋਲੇ ਆ ਕੇ।
ਮਹਿਸੂਸ ਤਾਂ ਹੋਣਾ ਚਾਹੀਦਾ। ਪੰਜਾਬ ਨੂੰ ਵੀ ਕਿਤੇ ਨਾ ਕਿਤੇ ਕਮੀ ਮਹਿਸੂਸ ਹੋਊਗੀ ਕਿ ਸਾਡਾ ਪੰਜਾਬੀ ਜਿਹੜਾ ਉਹ ਵਿਦੇਸ਼ਾਂ 'ਚ ਜਾ ਰਿਹਾ।
ਐਂ ਤਾਂ ਜੀ ਆਉਂਦੀ ਹੈ।
ਹੂੰ।
ਹੁਣ ਜੀ ਅੱਗੇ ਵਾਲੀ ਗੱਲ ਹੈ ਨਹੀਂ ਨਾ, ਹੁਣ ਤਾਂ ਟਾਈਮ ਹੈ, ਪੈਸਾ ਹੈ।
ਹੂੰ। ਹੂੰ।
ਪੈਸੇ ਨਾਲ ਜਦੋਂ ਮਰਜ਼ੀ ਆ ਜਾ, ਮਰਜ਼ੀ ਜਾ ਵੜਾ।
ਹੂੰ।
ਹੁਣ ਸਾਡੇ ਅੱਧਾ ਪਿੰਡ ਜਿਹੜੇ ਕੈਨੇਡਾ 'ਚ ਗਏ ਸਾਰੇ ਇੱਥੇ ਫਿਰਦੇ ਆ, ਆਹ ਪੰਜਾਂ ਦਿਨਾਂ ਨੂੰ ਉੱਡ ਜਾਣਗੇ।
ਹੂੰ। ਤੇ ਕਿੰਨੇ ਕੁ ਜਿਹੜੇ ਪਿੰਡ ਦੇ ਵਿੱਚੋਂ ਘਰ ਚਲੇ ਗਏ ਆ ਤਕਰੀਬਨ ਤੁਹਾਨੂੰ ਆਲ ਜੇਕਰ ਪਿੰਡ ਦੇ ਵਿੱਚ?
ਤਾਂ ਪਤਾ ਨਹੀਂ, ਗਿਣਤੀ ਨਹੀਂ ਆਉਣੀ ਜੀ।
ਗਿਣਤੀ ਨਹੀਂ ਆਉਣੀ ਹਰੇਕ ਘਰ ਚੋਂ ਇੱਕ ਨਵੀਂ ਜਨਰੇਸ਼ਨ।
ਜੇ ਪੰਜ ਘਰਾਂ ਚੋਂ ਨਹੀਂ ਗਏ ਤਾਂ ਦੂਜੇ ਚਾਰੇ ਘਰ ਵਿਹਲੇ ਹੋ ਗਏ, ਚਾਰ ਗਏ।
ਹੂੰ।
ਐਂ ਜੀ
ਕੀ ਬਣੂ ਪੰਜਾਬ ਦਾ, ਕਦੇ ਸੋਚਿਆ ਇਹ ਗੱਲ?
ਤਾਂ ਮੌਜਾਂ ਬਣਦੀਆਂ ਜੀ, ਉੱਥੇ ਆਦਾ ਇੱਛਾ ਕਰਨਗੇ।
ਹੂੰ। ਹੂੰ।
ਅਸੀਂ ਜਿਹੜੇ ਖਾਧੇ ਠੂਠੇ ਖਾਣੇ ਖਾ ਲਏ, ਉਹ ਉੱਥੇ ਸਰਦਾਰ ਹੈ।
ਹੂੰ। ਬਾਪੂ ਜੀ, ਕੌਣ ਵਿਦੇਸ਼ ਦਾ ਟੂਰ ਲਾ ਕੇ ਆਇਆ ਤੁਹਾਡੇ ਚੋਂ?
ਸਾਡੇ ਚੋਂ ਨਹੀਂ ਕੋਈ ਗਿਆ।
ਹਾਂਜੀ, ਕੋਈ ਨਹੀਂ ਗਿਆ ਹਾਲੇ, ਹਜੇ ਤੱਕ ਕੋਈ।
ਨਹੀਂ, ਕੋਈ ਨਹੀਂ ਗਿਆ, ਕੋਈ ਨਹੀਂ ਗਿਆ, ਸਾਡੇ 'ਚ ਕੋਈ ਨਹੀਂ ਗਿਆ।
ਤੇਰੀ ਵਾਰੀ ਲੱਗ ਸਕਦੀ ਹੈ ਪਹਿਲਾਂ ਇਹਨਾਂ
ਹਾਂਜੀ, ਮੈਂ ਜੇ ਸੂਤ ਲੱਗਾ ਤਾਂ ਜਾਊਂਗਾ, ਤੇ ਜੇ ਇੱਧਰ ਲੰਬਰ ਲਾ ਗਿਆ ਤਾਂ ਇੱਧਰ ਜਾ ਵੜਾਂਗੇ ਪਹਿਲਾਂ।
ਸੂਤ ਲੱਗ।
ਨੰਬਰ ਆਏ ਨਹੀਂ ਨਾ ਪਤਾ ਵੀ ਕਿਹੜੇ ਪਾਸੇ ਜਹਾਜ਼ ਦੀ ਟਿਕਟ ਕਟਾਵਾਂਗੇ।
ਜੀ ਚਲੋ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵਿਦੇਸ਼ ਦਾ ਦੌਰਾ ਕਰਕੇ ਆਓ।
ਹਾਂ ਜੀ।
ਪਰ ਪੰਜਾਬ ਦੇ ਲਈ ਵੀ ਆਪਾਂ ਸੁੱਖ ਸ਼ਾਂਤੀ ਮੰਗਣੀ ਹੈ ਕਿ ਪੰਜਾਬ ਦੇ ਵਿੱਚ ਨੌਜਵਾਨੀ ਸਾਡੀ ਇੱਥੇ ਰਹਿ ਕੇ।
ਪੰਜਾਬ ਨਾਲ ਦਾ ਤਾਂ ਜੀ ਹੈ ਹੀ ਨਹੀਂ ਗਾ।
ਹੂੰ ਹੂੰ
ਪੰਜਾਬ ਤਾਂ ਇੱਕ ਚੀਜ਼ ਹੈ। ਪੰਜਾਬ ਵਿੱਚ ਤਾਂ ਲੋਕ ਮਰੀ ਜਾਂਦੇ ਆ, ਲੜੀ ਜਾਂਦੇ।
ਹੂੰ ਹੂੰ 84 ਦਾ ਦੌਰ ਕਿਸੇ ਨੇ ਸੰਤਾਪ ਹੰਢਾਇਆ ਤੁਹਾਡੇ ਚੋਂ?
ਹਾਂਜੀ। ਬਥੇਰੇ ਜੀ ਅੰਦਰ ਜਾਂਦੇ ਸੀ।
ਉਦੋਂ ਕੀ ਮਾਹੌਲ ਸੀ, ਕਿਵੇਂ ਦਾ?
ਮੌਲ ਸੀ, ਰਿਸ਼ਤੇਦਾਰ ਸੀ, ਆਖਦੇ ਸੀ, ਉਹ ਭਗੌੜੇ ਕਰਤੇ ਸੀ, ਉਹਨਾਂ ਪਿੱਛੇ ਸਾਨੂੰ ਫੜੀ ਗਏ ਹੈ।
ਹੂੰ
15-15 ਥਾਣੇ 'ਚ ਬੈਠੇ ਰਹੇ ਹੈ।
ਹੂੰ
ਮਹਾਰਾਜ ਨੇ ਕਿਰਪਾ ਰਹੀ, ਕਿਸੇ ਨੇ ਚੰਗੀ ਨਹੀਂ ਆਖੀ, ਮਾੜੀ ਨਹੀਂ ਆਖੀ।
ਹੂੰ ਕਿਵੇਂ ਉਦੋਂ ਕਹਿੰਦੇ ਸੀ ਮੁਕਾਬਲੇ ਬਣਾ ਬਣਾ ਕੇ ਕੁਝ ਪਿੰਡਾਂ।
ਬਥੇਰੇ ਮਰ ਗਏ ਜੀ, ਮੁਕਾਬਲੇ ਬਥੇਰੇ ਮਰ ਗਏ।
ਹੂੰ ਹੂੰ
ਹਾਂ ਹਾਂ, ਮਰ ਗਏ ਜੀ।
ਹੂੰ
ਉਦੋਂ ਜੀ ਗਿੱਲੇ ਨਾਲ ਸੁੱਕਾ ਮੱਚੀ ਜਾਂਦਾ ਸੀ।
ਹੂੰ
ਉਦੋਂ ਗੁਨਾਹ ਮੇਰਾ ਸੀ ਤੇ ਨਾਲ ਤੈਨੂੰ ਮਾਂਜੀ ਜਾਂਦੇ ਸੀ।
ਹੂੰ ਉਦੋਂ ਸਰਕਾਰਾਂ ਜ਼ਿੰਮੇਵਾਰ ਸੀਗੀਆਂ ਇਸ ਚੀਜ਼?
ਹਾਂ ਸੀ ਜੀ। ਸਰਕਾਰਾਂ ਕੋਈ ਨਹੀਂ ਸੀ, ਕੋਈ ਸਰਕਾਰਾਂ ਨਹੀਂ ਸੀ।
ਹੂੰ
ਹਾਂ, ਪਰ ਪੁਲਿਸ ਦਾ ਹੱਥ ਸੀ, ਕਿਸੇ ਦੇ ਹਾਇ ਕਰ ਜਾਂਦੇ ਉਹਨੂੰ ਛੱਡ ਦਿੰਦੇ ਸੀ, ਕਿਸੇ ਨੂੰ ਬਥੇਰੇ ਗੱਡੀ ਚੜ੍ਹਾ ਦਿੰਦੇ ਸੀ।
ਪੁਲਿਸ ਮੁਲਾਜ਼ਮ ਹੈ ਜਿਹੜੇ, ਉਹ ਹੁੰਦੇ ਤਾਂ ਆਪਣੇ ਧੀਆਂ ਪੁੱਤ, ਕਿਉਂ ਅੱਤਿਆਚਾਰ ਕਰਦੇ ਆ?
ਉਹਨਾਂ ਦੇ ਉੱਤੇ ਡੰਡਾ ਚੜ੍ਹਿਆ ਹੁੰਦਾ।
ਹੂੰ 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 ਅੱਛਾ, ਕਿਉਂ?
ਹਾਂ ਜੀ, ਹਾਂਜੀ।
ਸਿਰਫ ਤਰੱਕੀ। ਹਾਂਜੀ ਬਾਪੂ ਜੀ, ਕਿਉਂ ਇਹ ਚੀਜ਼ਾਂ ਕਰਦੀਆਂ ਨੇ ਪੁਲਿਸ ਮੁਲਾਜ਼ਮ, ਕਿਉਂ ਕਰਦੀ ਹੈ?
ਉਹ ਫਿਰ ਉਹੀ ਗੱਲ, ਜੇ ਤਰੱਕੀਆਂ ਮਿਲਦੀਆਂ ਸੀ ਉਹਨਾਂ ਨੂੰ ਹੀ ਗੱਲ ਤੇ ਵੀ ਆਪਦੇ ਰੈਂਕ ਵਧਾਉਂਦੇ ਸੀਗੇ ਅਤੇ ਉਹ ਵੀ ਮੈਂ ਹੌਲਦਾਰ ਤੋਂ ਥਾਣੇਦਾਰ ਬਣ ਜਾ, SSP ਬਣ ਜਾ, ਆਪਾਂ ਨੂੰ ਕੀ ਕਿਸੇ ਦਾ ਮਰੇ ਕੋਈ।
ਹੂੰ
ਨਾਲੇ ਆਪਦੇ ਮੁੰਡੇ ਸੀ ਉਹ ਵੀ, ਪੁਲਿਸ ਵਾਲੇ ਵੀ ਆਪਦੇ ਹੀ ਸੀ ਅਤੇ ਜਿਹੜੇ ਘਰੋਂ ਭੱਜੇ ਸੀ ਮੁੰਡੇ ਡਰਦੇ, ਉਹ ਵੀ ਆਪਦੇ ਸੀ, ਪੰਜਾਬ ਦੇ ਸੀਗੇ।
ਹੂੰ
ਉਹ ਕਿਹੜਾ ਬਾਹਰੋਂ ਆਏ ਸੀ, ਭਈਏ ਸੀਗੇ, ਇੱਥੋਂ ਹੀ ਸਾਰਾ ਪੰਜਾਬ ਦੇ ਸੀ।
ਹੂੰ ਹੂੰ
ਆਹ ਸਾਡੇ ਗੁਆਂਢ ਬਿਸ਼ਨੰਦੀ ਪਿੰਡ ਹੈ, 20 ਮੁੰਡੇ ਤਾਂ ਪਿੰਡੋਂ ਭੱਜ ਗਏ, 20 ਨੇ 20 ਮਾਰਤੇ, ਅੱਧੀ ਬਿਸ਼ਨੰਦੀ ਉੱਜੜ ਗਈ ਜੀ।
ਹੂੰ ਹੂੰ
ਸਾਡੇ ਅੱਖੀਂ ਵੇਖਣ ਦੀ ਗੱਲ ਹੈ, ਬਿਸ਼ਨੰਦੀ ਹੈ ਬਾਈ ਇਹ, ਇਹਦੇ ਰਿਸ਼ਤੇਦਾਰੀ ਵਿੱਚ ਹੀ ਸੀਗੇ ਸਾਰੇ।
ਹੂੰ ਹੂੰ
ਅਤੇ ਐਂ ਫਿਰ ਮਜਬੂਰੀਆਂ ਹੋਣੇ ਕਰਕੇ ਉਹਨਾਂ ਨੂੰ ਭੱਜਣਾ ਪਿਆ, ਜਦੋਂ ਪੁਲਿਸ ਘਰੇ ਹੀ ਖੜ੍ਹ ਦਿੰਦੀ ਸੀਗੀ, ਉਹ ਤੰਗ ਕਰਦੇ ਸੀਗੇ, ਭੱਜੇ ਜੀ।
ਹੂੰ ਕਿਉਂ ਬੰਦਾ ਬੰਦੇ ਦੇ ਵੈਰੀ ਪਿਆ ਹੋਇਆ, ਕਿਉਂ ਇਹ ਸਭ ਕੁਝ ਕਰ ਰਿਹਾ?
ਉਹ ਤਾਂ ਅਕਾਲ ਪੁਰਖ ਜਾਣਦਾ ਸੀ ਜੀ, ਉਹੀ ਕੁਦਰਤ ਕਰਦੀ ਸੀ ਸਾਰਾ ਕੁਛ, ਕਿਸੇ ਦੇ ਕੀ ਵੱਸ ਹੈ।
ਹੂੰ
ਕਿਸੇ ਨੂੰ ਮਾੜਾ ਖਵਾਉਣ ਨੂੰ ਕੋਈ ਜੀਅ ਨਹੀਂ ਕਰਦਾ, ਮੈਂ ਬੰਦਾ ਮਾਰ ਦਿਆਂ, ਕੌਣ ਮਾਰਦਾ?
ਹੂੰ ਹੂੰ
ਉਹ ਵੀ ਮਜਬੂਰੀਆਂ ਹੀ ਹੈ ਜੀ। ਮਰਦੇ ਘਰੋਂ ਭੱਜੇ ਜੀ ਉਹ, ਫਿਰ ਪੁਲਿਸ ਉਹਨਾਂ ਦੇ ਮਗਰ ਲੱਗੀ, ਪੁਲਿਸ ਨੇ ਉਹ ਮਾਰੇ, ਫਿਰ ਜਾ ਕੇ ਅੱਤਵਾਦ ਖਤਮ ਹੋਇਆ ਜੀ।
ਹੂੰ ਹੂੰ ਹੂੰ
ਹਾਂਜੀ
ਇੱਕ ਸਿਸਟਮ।
ਹਾਂ, ਇਹ ਸਿਸਟਮ ਸੀਗਾ ਜੀ, ਅੱਖੀਂ ਵੇਖਿਆ ਜੀ ਸਾਰਾ ਕੁਛ।
ਹੂੰ ਕਿੰਨਾ ਸਮਾਂ ਲੱਗਿਆ ਉਹਨੂੰ ਬਦਲਣ?
78 ਤੋਂ ਲੈ ਕੇ 92 ਤਾਈਂ ਜੀ।
ਚੱਲੀ ਗਿਆ ਜੀ।
ਹਾਂ, ਚੱਲੀ ਗਿਆ 14 ਸਾਲ, 14 ਸਾਲ ਪੂਰਾ ਚੱਲਿਆ ਦੌਰ ਪੰਜਾਬ 'ਚ।
ਹੂੰ ਕੀ ਮੰਨਦੇ ਹੋ ਇਹਨੂੰ, ਕੁਦਰਤ ਜਾਂ ਇੱਕ?
ਵੀ ਕਿ ਸਰਕਾਰਾਂ ਨੇ ਸਾਰਾ ਕੁਛ ਕੀਤਾ ਕਰਾਇਆ ਜੀ, ਉਹੀ ਮਤਲਬ ਇਹ ਮੁੰਡੇ ਕੁਦਰਤ ਨੇ ਕੀਤਾ ਨਾ ਸਾਰਾ ਕੁਛ, ਕਿਸੇ ਦੇ ਕੀ ਵੱਸ ਸੀ ਉਹ, ਕੁਦਰਤ ਨੇ ਕਰਿਆ ਨਾ।
ਜੇ 84 ਦਾ ਦੌਰ ਲੰਘ ਸਕਦਾ, ਸਮਾਂ ਬਦਲ ਸਕਦਾ, ਕੀ ਲੱਗਦਾ ਨਹੀਂ ਕਿ ਪੰਜਾਬ ਦੀ ਨੌਜਵਾਨੀ ਵਿਦੇਸ਼ਾਂ ਵੱਲ ਗਈ ਹੈ ਜਿਹੜੀ, ਉਹ ਵਾਪਸ ਆ ਸਕਦੀ ਹੈ?
ਹਾਂ, ਫਿਰ ਆ ਸਕਦੀ ਹੈ ਜੇ ਸ਼ਾਂਤੀ ਸੁੱਖ ਸ਼ਾਂਤੀ ਹੋ ਠੀਕ ਆ ਸਕਦੇ ਆ ਉਹ।
ਪਰ ਹੁਣ ਜਿਹੜੇ ਕੋਈ ਅੱਗੋਂ ਉੱਧਰੋਂ ਉੱਠ ਕੇ ਕਾਹਦੇ ਆਉਣੇ ਜੀ ਉਹਨਾਂ ਨੂੰ ਇੱਧਰ ਮੁੜਨ ਦਾ ਹੁਣ ਜੀਅ ਨਹੀਂ ਕਰਦਾ, ਪੱਕੇ ਹੋ ਗਏ ਸਰ, ਪੀਆਰਾਂ ਮਿਲ ਗਈਆਂ ਉਹਨਾਂ ਨੂੰ, ਹੁਣ ਨਹੀਂ ਆਉਂਦੇ ਉਹ।
ਉਹਨਾਂ ਦੇ ਬੱਚੇ ਵੀ ਜੰਮਪਲ ਪੰਜਾਬੀ ਨੂੰ ਭੁੱਲਦੇ ਜਾ ਰਹੇ।
ਹਾਂ, ਬੱਚੇ ਵੀ ਜੰਮ ਪਰ ਉੱਧਰ। ਮੇਰਾ ਭਤੀਜਾ ਗਿਆ ਜੀ, ਭਰਾ ਗਏ, ਭਰਜਾਈ ਗਏ ਆ, ਘਰੇ ਜਿੰਦਰਾ ਲੱਗਿਆ ਅਤੇ ਗਏ ਆ ਸਾਰੇ, ਨਹੀਂ ਮੁੜਦੇ।
ਹੂੰ ਹੂੰ ਜਿੰਦਾ ਲੱਗਿਆ ਘਰੇ?
ਹਾਂਜੀ ਹੈ, ਜਿੰਦਾ ਲੱਗਿਆ ਜੀ। ਹਾਂ, ਘਰੇ ਜੀ।
ਪੈਲੀ ਹੋਣੀ ਆ ਉਹਨਾਂ ਕੋਲ?
ਪੈਲੀ ਹੈਗੀ ਹੈ ਜੀ, 8 ਕਿੱਲੇ ਪੈਲੀ ਹੈ।
8 ਕਿੱਲੇ ਪੈਲੀ ਆ, ਠੇਕੇ ਤੇ ਦੇ ਦਿੰਦੇ, ਫੋਨ ਤੇ ਹੀ ਹੋ ਜਾਂਦਾ, ਹੌਲੀ ਹੌਲੀ ਫਿਰ ਵੇਚ ਦੇਣਗੇ ਜੀ।
ਹਾਂ, ਠੇਕੇ ਦਿੰਦੀ ਹੈ। ਹਾਂ, ਫੋਨ 'ਤੇ ਸਾਰਾ ਕੁਛ। ਵੀ ਉਹ ਤਾਂ ਅਗਲੇ ਦੀ ਮਰਜ਼ੀ, ਆਉਣ ਵਾਲੀਆਂ ਪੀੜ੍ਹੀਆਂ ਕੀ ਕਹਿ ਸਕਦੇ ਆ, ਜੋ ਕੀ ਜਾਂ ਕੋਈ ਮਾਹੌਲ ਆਉਣਾ।
ਜਿਹੜਾ ਬੱਚਾ ਉੱਥੇ ਜਨਮ ਲੈ ਲਿਆ ਉਹ ਵਾਪਿਸ ਆਉਣ ਦੀ ਉਮੀਦ ਮੁਸ਼ਕਲ।
ਮੁਸ਼ਕਲ ਹੈ ਜੀ ਉਹਨਾਂ ਦਾ। ਹਾਂ, ਉਹ ਤਾਂ ਇੱਧਰ ਮੋਬਾਈਲਾਂ 'ਤੇ ਵੀ ਦੱਸਦੇ ਆ ਅਸੀਂ ਮੌਜਾਂ ਕਰਦੇ ਹਾਂ, ਮੌਜਾਂ ਕਰਦੇ ਹਾਂ। ਜੇ ਸੌਖੇ ਤਾਂ ਤਾਂ ਹੀ ਆਦੇ ਆ, ਨਹੀਂ ਔਖਾ ਹੋਏ ਤਾਂ ਭਲੇ ਮੁੜਿਆ ਆਵੇ ਅਗਲਾ। ਗੱਲ ਇਹ ਹੈ।
ਹੂੰ ਐਸਾ ਗੱਲ ਸਿਸਟਮ ਸਿਸਟਮ ਮੁਸ਼ਕਲ ਸੁਧਰ
ਹਾਂ, ਇਸ ਤਰ੍ਹਾਂ ਹਾਂ ਸਿਸਟਮ ਮੁਸ਼ਕਲ ਹੈ, ਮੁਸ਼ਕਲ ਹੈ ਜੀ, ਮੁੜਦੇ ਨਹੀਂ ਜਿਹੜੇ ਗਏ ਹੈ।
ਮੁੜਦੇ ਨਹੀਂ।
ਉਹ ਗਾਂਹ ਕਿਤੇ ਹੋਰ ਮੁਲਕ 'ਚ ਤਾਂ ਭਾਵੇਂ ਉੱਠ ਜਾਣ, ਗਾਂਹ ਇੱਧਰ ਇੰਡੀਆ ਪੰਜਾਬ ਕੰਨੀ ਨਹੀਂ ਆਉਂਦੇ।
ਪੰਜਾਬ ਕਰਨੀ ਨਹੀਂ।
ਨਾਲੇ ਪੰਜਾਬ ਸੋਨੇ ਦੀ ਚਿੜੀ ਹੈ, ਤਿੰਨ ਤਿੰਨ ਫਸਲਾਂ ਹੁੰਦੀਆਂ, ਪੰਜਾਬ ਨਾਲ ਤਾਂ ਸੂਬਾ ਹੀ ਨਹੀਂ ਕੋਈ।
ਹੂੰ ਹੂੰ
ਕਿਤੇ ਜਾ ਹੁਣ ਬਿਹਾਰ 'ਚ ਅਸੀਂ ਜਾ ਕੇ ਆਏ ਹਾਂ ਹਜ਼ੂਰ ਸਾਹਿਬ ਕੰਨੀ, ਐਂ ਫੁਹਾਰਿਆਂ ਨਾਲ ਪਾਣੀ ਲੱਗਦਾ ਭੋਰਾ ਭੋਰਾ, ਮਸਾਂ ਮਣ ਮਣ ਫਸਲ ਹੁੰਦੀ ਹੈ ਇੱਕ ਏਕੜ 'ਚੋਂ।
ਹੂੰ ਹੂੰ
ਇੱਥੇ ਹੁੰਦੇ ਆ 150 ਮਣ ਦਾਣੇ ਇੱਕ ਏਕੜ 'ਚੋਂ ਪੰਜਾਬ 'ਚੋਂ।
ਹੂੰ
ਫਿਰ ਵੀ ਪੰਜਾਬ ਤੋਂ ਮਤਲਬ ਉਹਨਾਂ ਨੂੰ ਨਫ਼ਰਤ ਆ ਗਈ ਗੱਲ 'ਤੇ ਉਹਨਾਂ ਦੀ ਜਨਰੇਸ਼ਨ ਗੱਲ ਇਹ ਹੈ ਨਾ।
ਪੈਸਾ ਤਾਂ ਪੰਜਾਬ 'ਚ ਵੱਧ ਬਣਦਾ।
ਪੈਸਾ ਤਾਂ ਪੰਜਾਬ 'ਚ ਬਣਦਾ ਹੈ, ਪੈਸਾ 1.5 ਲੱਖ ਰੁਪਈਆ ਇੱਕ ਕਿੱਲਾ ਫਸਲ ਦਿੰਦੀ ਹੈ ਜੀ, ਪਰ ਪੱਲੇ ਨਹੀਂ ਕੁਛ ਪੈਂਦਾ।
ਹੂੰ ਲੀਡਰਾਂ ਨੂੰ ਜ਼ਿੰਮੇਵਾਰ ਮੰਨਦੇ ਹੋ?
ਜਿਵੇਂ ਹਾਂ ਲੀਡਰ ਜਿਵੇਂ ਸਹੀ ਲੀਡਰ ਹੈ। ਹਾਂ, MSP ਦਾ ਵੇਖੋ ਕਿੱਡਾ ਰੌਲਾ ਪਿਆ ਸਾਰਾ, ਮਤਲਬ ਧਰਨੇ ਲਈ ਬੈਠੇ ਆ ਅਤੇ ਸਾਰੇ ਪੰਜਾਬ ਦੇ ਲੋਕ, ਸਾਰਾ ਹੀ ਸਰਕਾਰਾਂ ਦੇ ਕੰਮ ਹੈ ਰਲ ਮਿਲ।
ਵਾਕਈ ਕਿਸਾਨ ਤਾਂ ਕਰਕੇ ਧਰਨੇ
ਕਿਸਾਨ ਦੁਖੀ ਹੈ ਜੀ, ਕਿਸਾਨ ਬਹੁਤ ਦੁਖੀ ਹੈ ਜੀ, ਦੁਖੀ ਨਾਲ ਹੀ ਕਿਹੜੀ ਗੱਲ ਜੋ ਵਿਚਾਰਾ ਮਰਨ ਵਰਤ 'ਤੇ ਬੈਠੇ ਡੱਲੇ ਵਾਲੇ ਵਰਗੇ ਜੀ, ਕਿੰਨੇ ਬੰਦੇ ਉੱਥੇ ਹੈਂ।
ਹੂੰ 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 ਬਾਪੂ ਜੀ, ਕਿਵੇਂ ਕਿਸਾਨ ਵਾਕਿਆ ਹੀ ਦੁਖੀ ਹੈ ਜੀ?
ਇਹ ਹੈ।
ਬਹੁਤ ਦੁਖੀ ਹੈ, ਬਹੁਤ ਦੁਖੀ ਹੈ, ਦੁਖੀ ਹੈ।
ਹੂੰ ਇਸ ਕਰਕੇ ਬਾਹਰ ਜਾ ਰਹੇ ਆ ਵਿਦੇਸ਼ਾਂ।
ਤੇ ਹੋਰ ਜੀ, ਇੱਥੇ ਹੁਣ ਜਨਤਾ ਵੱਧ ਗਈ, ਪੈਲੀਆਂ ਘੱਟ ਗਈਆਂ, ਠੀਕ ਹੈ।
ਹੂੰ ਹੂੰ ਹੂੰ
ਪੈਲੀ 2 ਕਿੱਲੇ ਹੈ, ਜੇ ਠੇਕੇ 'ਤੇ ਲੈਂਦਾ 70,000 ਨੂੰ ਮਿਲਦੀ ਹੈ, ਤੇ ਉਹ ਮਰਦਾ ਅਗਲਾ ਦਾ ਆਹ ਚਾਰ ਕਨਾਲਾਂ ਦੇ ਕੇ ਤੇ ਉੱਧਰ ਹੀ ਨਿਕਲ ਜਾਓ।
ਹੂੰ ਉੱਧਰ ਨਿਕਲ।
ਇੱਕ ਇੱਕ ਜਵਾਕ ਅਗਲਾ ਦਾ ਚਲਾ ਆਪਦਾ ਉੱਧਰ ਨਿਕਲ ਜਾਓ, ਬੁੱਢੇ ਠੇਰੇ ਰਹਿ ਜਾਣਗੇ ਇੱਧਰ।
ਹੂੰ ਕਈ ਠੱਗੀ ਧੋਖੇ ਦਾ ਵੀ ਸ਼ਿਕਾਰ ਹੁੰਦੇ ਆ ਜਦੋਂ ਵਿਦੇਸ਼ਾਂ ਵੱਲ ਜਾਣ ਨੂੰ ਕਰਦੇ।
ਪੈਂਦੀਆਂ ਜੀ ਠੱਗੀਆਂ ਬਥੇਰੀਆਂ ਪੈ ਜਾਂਦੀਆਂ, ਠੱਗੀਆਂ ਵੀ ਹੋ ਜਾਂਦੀਆਂ ਜਦੋਂ ਬੰਦਾ ਗਲਤ ਹੋ ਜਾਂਦਾ।
ਹੂੰ ਹੂੰ ਠੀਕ ਹੈ।
ਤਾਂ ਕਰਮ ਹੈ ਜੀ ਬੰਦੇ ਦੇ।
ਹੂੰ ਕਰਮ ਹੈ ਜੀ।
ਹਾਂ,
ਤੇ ਫਿਰ ਕਰਮ ਜੇਕਰ ਹੋਵੇ ਤਾਂ ਫਿਰ ਜਿਹੜੇ ਲੋਕ ਉਧਰੋਂ ਵਾਪਿਸ ਆਉਂਦੇ ਆ, ਉਹਨਾਂ ਦੇ ਕਰਮ ਨਹੀਂ ਮੰਨਦੇ ਉਹਨਾਂ ਨੂੰ?
ਤੇ ਉਹ ਫਿਰ ਜੇ ਕੋਈ ਮਾੜਾ ਕੰਮ ਕਰਾਂਗੇ ਤਾਂ ਮੁੜਨਾ ਹੀ ਹੈ ਜੀ।
ਹੂੰ
ਜਿੰਨਾਂ ਦਾ ਟੁਕੜਾ ਬਣ ਗਿਆ ਉਹ ਆਉਂਦੇ ਨਹੀਂ।
ਹੂੰ
ਆਪ ਨਹੀਂ ਆਉਂਦੇ, ਗੌਰਮੈਂਟ ਭਾਵੇਂ ਕੱਢ ਦੇ ਉਹਨਾਂ ਨੂੰ।
ਹਾਂ।
ਉਹ ਆਪ ਦੀ ਆਪ ਨਹੀਂ ਆਉਂਦੇ, ਉਹਨਾਂ ਨੂੰ ਕਿਸੇ ਗੁਨਾਹ ਕਰਕੇ ਤੇ ਗੌਰਮੈਂਟ ਭਾਵੇਂ ਕੱਢ ਦੇ।
ਹੂੰ ਫਿਰ ਬਾਪੂ ਜੀ, ਤੁਹਾਡੇ ਪੋਤੇ ਗਏ ਹੋਏ ਆ, ਫੋਨ ਤੇ ਗੱਲ ਕਰਦੇ ਹੋ, ਕੀ ਕਹਿੰਦੇ ਆ ਉਹ?
ਹਾਂ, ਉਹ ਅਸੀਂ ਬਹੁਤ ਸੌਖੇ ਹਾਂ, ਸਾਰੇ ਕੰਮ ਤੇ ਲੱਗੇ ਵੇ।
ਹੂੰ ਹੂੰ ਕਿਹੋ ਜਿਹਾ ਸਿਸਟਮ ਆ ਉੱਥੋਂ ਦਾ?
ਉਹ ਸਾਨੂੰ ਤਾਂ ਬੜਾ ਵਧੀਆ ਸੀ।
ਉੱਥੋਂ ਦੀ ਸਰਕਾਰਾਂ ਬਾਰੇ ਦੱਸਿਆ ਕੁਛ ਉਹਨਾਂ ਨੇ?
ਹਾਂ, ਉਹ ਸਾਈਡ ਤੋਂ ਇੱਥੇ ਜਿਹੜਾ MLA ਹੈ ਜਾਂ ਕੋਈ ਪ੍ਰਧਾਨ ਮੰਤਰੀ ਹੈ, ਸਧਾਰਨ ਬੰਦਾ ਇੱਕ ਸਮਾਨ ਹੀ ਹੈ।
ਹੂੰ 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 ਹੋਰ ਕੀ ਦੱਸਦੇ ਆ ਉੱਥੋਂ ਦੇ ਸਿਸਟਮ ਬਾਰੇ?
ਬਸ ਹੋਰ ਬਾਹਲਾ ਪੁੱਛਿਆ ਹੀ ਨਹੀਂ।
ਹੂੰ ਜਾਣਾ ਵਿਦੇਸ਼ ਦੇ ਵਿੱਚ ਟੂਰ ਲਵਾਵਾਂਗੇ ਕਹਿੰਦੇ, ਪੋਤੇ ਕਹਿੰਦੇ ਹੋਣੇ ਆ ਤੁਹਾਨੂੰ।
ਉਹਦਾ ਆਖਦੇ ਆ, ਪਰ ਮੈਂ ਮਾੜਾ ਜਿਹਾ ਨਾ ਕਰਦਾ।
ਲਾਇਆ ਉਹ ਫਿਰ ਇੱਕ ਟੂਰ, ਦੇਖਿਆ ਉੱਥੋਂ ਦਾ ਮਾਹੌਲ। ਹਾਂਜੀ।
ਜਦੋਂ ਹੁਣ ਆ ਕੇ ਗਏ ਨਾ, ਹੁਣ ਆਉਣ ਵਾਲੇ ਉਹ, ਫਿਰ ਜਾਵਾਂਗੇ।
ਹਾਂ, ਫਿਰ ਉਦੋਂ ਅਸੀਂ ਤੁਹਾਡੇ ਕੋਲ ਆਵਾਂਗੇ, ਗੱਲਾਂ ਕਰਾਂਗੇ ਤੁਹਾਡੇ ਨਾਲ, ਉੱਥੋਂ ਦਾ ਸਿਸਟਮ ਦੇਖਾਂਗੇ।
ਚੰਗਾ, ਉਦੋਂ ਦੱਸ ਦਿਆਂਗੇ।
ਦੱਸੋਗੇ ਫਿਰ? ਠੀਕ ਹੈ।